ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਨੇ, ਟੌਪ ਕਲਾਸ ਆ, ਤਾਜ਼ੀਆਂ ਸੂਈਆਂ ਨੇ, ਕੁਝ ਗੱਭਣਾਂ। ਆਓ ਵੀਰ ਜੀ, ਇਹਨਾਂ ਬਾਰੇ ਵੀਰ ਹੋਣਾ ਕੋਲੇ ਲੈਣੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਆ?
ਬਸ ਕਿਰਪਾ ਜੀ ਮਾਲਕ ਦੀ, ਤੁਸੀਂ ਸੁਣਾਓ ਸਿਹਤਾਂ ਦੇ?
ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ ਵੀਰ ਜੀ, ਨਾਂ ਦੱਸ ਦਿਓ ਆਪਣਾ।
ਨਾਮ ਬਲਰਾਜ ਸਿੰਘ, ਸਨ ਓਵਰ ਤਰਲੋਕ ਸਿੰਘ, ਪਿੰਡ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ ਜੀ ਆਪਣੀ।
ਹਾਂਜੀ, ਠੀਕ ਹੈ ਜੀ,
ਨੇੜੇ ਆਪਾਂ ਨੂੰ ਕਾਲਾ ਅਫਗਾਨਾ ਪਿੰਡ, ਘਣੀਏ ਕੇ ਬਾਂਗਰ ਤੇ ਧਿਆਨਪੁਰ ਕੋਟਲੀ ਇੱਕੋ ਜਿੰਨਾ ਪੈਂਦਾ ਜੀ।
ਠੀਕ ਹੈ ਜੀ,
ਤਿੰਨ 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 ਕਿਲੋਮੀਟਰ ਪੈਂਦਾ ਤ- ਤਿੰਨੇ ਪਿੰਡ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਦੱਸ ਦਿਓ ਵੀਰ ਜੀ।
ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ।
ਹਾਂਜੀ, ਠੀਕ ਹੈ ਜੀ।
ਹਾਂਜੀ
ਅੱਜ ਵੀ ਵੀਰ ਜੀ ਚੰਗੇ ਤੋਹਫੇ ਲੈ ਕੇ ਆਏ ਆ।
ਹਾਂਜੀ ਹਾਂਜੀ ਵੀਰ ਜੀ, ਤਿੰਨ ਵੈੜਾਂ ਨੇ, ਦੋ ਸੂਈਆਂ ਨੇ ਤੇ ਇੱਕ ਵਿਚਕਾਰਲੀ ਵੈੜ ਗੱਭਣ ਜੇ, ਤੇ ਆਹ ਫਾਰਮ ਦੀ ਵੱਡੀ ਵਛੀ ਜੇ।
ਹਾਂਜੀ, ਅੱਛਾ ਜੀ, ਠੀਕ ਹੈ ਜੀ।
ਇਹਦਾ ਪਹਿਲਣ ਵ- ਵਛੀ ਦਾ ਰਿਕਾਰਡ ਰਿਹਾ ਪੱਚੀ ਪਲੱਸ ਹੀ।
ਪੱਚੀ ਪਲੱਸ ਰਹੀ ਹੈ ਜੀ।
ਹਾਂਜੀ, ਪਹਿਲਣ ਦਾ ਪੱਚੀ ਪਲੱਸ ਹੀ ਰਿਹਾ ਜੇ, ਤੇ ਐਰਕਾ ਦੂਜੇ ਸੂਏ ਵੈੜ ਸੂਈ ਏ, ਅੱਜ ਰਾਤੀ ਸੂਈ ਜੇ।
ਠੀਕ ਹੈ ਜੀ,
ਤੇ ਅਜੇ ਤੇ ਬੋਲੇ ਤੇ ਤੁਹਾਨੂੰ ਪਤਾ ਤਾਜੀ ਸੂਈ ਬੋਲੇ ਤੇ ਵਛੀ ਜੇ ਅਜੇ।
ਬਿਲਕੁਲ। ਹਾਂਜੀ, ਬੋਲੇ ਬੋਲੇ ਤੇ ਖੋਲੋ ਵੀਰ ਜੀ, ਵਿਖਾਈਏ ਤੋਰਾ।
ਆਹਾਂ ਹਾਂਜੀ
ਵੇਖੋ ਵੀਰ ਜੀ, ਵੱਡੀ ਵੈੜ ਆ, ਫਾਰਮ ਦੀ ਵੈੜ ਆ, ਪੱਚੀ ਪਲੱਸ ਦਾ ਰਿਕਾਰਡ ਰਿਹਾ ਪਹਿਲੇ ਸੂਏ ਦਾ ਵੀਰ ਕਹਿੰਦਾ। ਐਰ ਕਿ ਦੂਜਾ ਸੂਆ, ਵੱਡੀ ਵੈੜ, ਲੰਮੀ ਬੇਲ, ਫੁੱਲ ਰਾਜੀ। ਬਾਕੀ ਤੋਰਾ ਚੈੱਕ ਕਰੋ ਵੀਰ ਜੀ, ਚੰਗੀ ਵੈੜ ਆ ਜੀ। ਇਹ ਲੰਮੀ ਤੋਰੋ ਵੀਰ ਜੀ, ਇਹਨੂੰ ਬਾਹਰ ਨੂੰ ਤੋਰ ਤੋਰ ਦੋ, ਲੰਮੀ ਤੋਰ।
ਵੀਰ ਜੀ ਵੇਖੋ, ਏਡੀ ਏਡੀਆਂ ਵੈੜਾਂ ਨਾ ਇਹਦਾ ਛੇਤੀ ਨਾਲ ਲੱਭਦੀਆਂ ਹੀ ਨਹੀਂ ਆ।
ਬਿਲਕੁਲ ਵੀਰ ਜੀ, ਬਿਲਕੁਲ ਜੀ।
ਹਾਂਜੀ ਹਾਂਜੀ, ਇਹ ਤੇ
ਚੰਗਾ ਸਾਫ ਸੁਥਰਾ ਪਸ਼ੂ ਬਹੁਤ ਘੱਟ ਲੱਭਦਾ। ਚੰਗੀ ਵੈੜ ਲਿਆਂਦੀ ਆ ਵੀਰ ਹੋਣਾ, ਲੇਵੇ ਲੂਵੇ ਦੀ ਬਹੁਤ ਖੁੱਲੀ ਆ, ਚੰਗੀ ਵੈੜ ਆ ਜੀ, ਕੁਆਲਿਟੀ ਵਾਲੀ ਬਿਲਕੁਲ।
ਬਿਲਕੁਲ ਬਿਲਕੁਲ।
ਜਾਂਦੇ ਵੀਰ। ਬੱਚਾ ਕੀ ਪਾਲਿਆ ਵੀਰ ਜੀ ਨੇ?
ਬੱਚਾ ਮਗਰ ਚੋਬਰ ਜੇ, ਵਛਾ ਜੇ।
ਇਹ ਚੁੱਪ ਬਣਾ ਗਿਆ। ਠੀਕ ਹੈ ਜੀ, ਵੱਛਾ ਪਾਲਿਆ ਹਨਾ ਜੀ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਵਛਾ ਪਾ ਲਿਆ ਜੇ ਮਗਰ।
ਬਿਲਕੁਲ ਜੀ। ਆਹ ਵੇਖੋ ਵੀਰ ਜੀ, ਥਣ ਚੈੱਕ ਕਰੋ, ਚੰਗੀ ਕੁਆਲਿਟੀ ਦਾ ਥਣ ਆ ਜੀ, ਗੇਟ ਗੇਟ ਤੇ ਥਣ ਲੱਗਿਆ ਵੀਰ ਜੀ।
ਵਧੀਆ ਥਾਂ। ਹਾਂਜੀ,
ਯਾਰ ਕੀ ਦੂਜੇ ਸੂਏ ਦਾ ਚੰਗਾ ਦੁੱਧ ਚਵਾਜੂ ਫਿਰ ਵੈੜ ਹਨਾ ਜੀ।
ਵਧੀਆ ਵਧੀਆ ਵੀਰ ਜੀ। ਜੇ ਪਹਿਲਾਂ ਨੇ ਵੀਹ ਲਿਆ ਪੱਚੀ ਪਲੱਸ ਕੱਢਿਆ ਤੇ ਐਰਕਾਂ ਵੀ ਉਹਨਾਂ ਤੇ ਕੱਢੂਗੀ, ਬਹੁਤਾ ਨਾ ਕੱਢੂਗੀ ਤੇ।
ਬਿਲਕੁਲ, ਚਲੋ ਗਰਮੀ ਆ ਹਨਾ ਜੀ।
ਹਾਂਜੀ ਹਾਂਜੀ, ਗਰਮੀ ਗੁਰਮੀ ਵੇਖੋ ਮੇਰੇ ਜਿਹੜਾ ਕੱਦ ਬੈਠਦਾ ਕੋ।
ਬਿਲਕੁਲ ਜੀ, ਕੱਦ ਫੁੱਲ ਆ ਵੀਰ ਜੀ, ਕੋਈ ਵੀ ਦੂਰੋਂ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ ਵੈੜ, ਛੱਡ ਕੇ ਨਹੀਂ ਜਾਊਗਾ ਕੋਈ ਵੀਰ ਆਊਗਾ।
ਹਾਂਜੀ ਬਿਲਕੁਲ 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 ਵੀਰ ਜੀ।
ਬਰੀਡ ਵੱਛੀ ਆ ਬਿਲਕੁਲ।
ਹਾਂਜੀ ਹਾਂਜੀ।
ਤੇ ਵੀਰ ਜੀ ਕੀ ਮੁੱਲ ਕਰ ਲੈਣਾ?
ਮੁੱਲ ਵੀਰ ਜੀ ਜੇ ਬਾਹਰ ਦਾ ਹਿਸਾਬ ਲਾਈਏ ਫਿਰ ਤਾਂ ਭਾਵੇਂ ਨੱਬੇ ਕਰੀ ਜਾਈਏ, ਭਾਵੇਂ ਪਚਾਸੀ ਕਰੀ ਜਾਈਏ, ਅੱਸੀ ਹਜ਼ਾਰ ਦੀ ਗਾਂ ਦੇ ਦਾਂਗੇ, ਅੱਸੀ ਦੀ ਵੈੜ ਦੇ ਦਾਂਗੇ।
ਹਾਂਜੀ, ਅੱਸੀ ਦੀ ਕਰ ਦਿਓ ਵੀਰ ਜੀ, ਮਾਨਤਾਨ ਕਰ ਦਿਓ
ਆ ਹੋਰ ਹਜ਼ਾਰ ਘੱਟ ਕਰਦਾ ਯਾਰ ਕੋਈ।
ਯਾਰ ਘੱਟ।
ਚਲੋ ਹੋਰ ਹਜ਼ਾਰ ਘੱਟ ਕਰ ਲਓ
ਇੱਕ ਹੀ ਗੱਲ ਕਰੋ ਵੀਰ ਜੀ, ਪੂਰੇ ਪਝੱਤਰ ਦੀ।
ਇੱਕ।
ਨਹੀਂ ਯਾਰ,
ਜਾਣ ਦੋ।
ਛਿਹੱਤਰ ਹਜ਼ਾਰ ਦੀ ਜਾਓ ਵੈੜ ਦੇ ਦਾਂਗੇ, ਛਿਹੱਤਰ ਹਜ਼ਾਰ, ਛਿਹੱਤਰ ਹਜ਼ਾਰ ਦੀ।
ਛਿਹੱਤਰ ਹਜ਼ਾਰ ਦੀ।
ਹਾਂ ਨਾ ਹੀ ਜੇ ਹੁਣ
ਬਿਲਕੁਲ, ਵੇਖੋ ਵੀਰ ਜੀ, ਵੱਡੀ ਵੈੜ ਆ, ਚੰਗੇ ਰਿਕਾਰਡ ਵਾਲੀ ਆ।
ਇਦਾਂ ਨਹੀਂ,
ਰੇਟ ਵੀ ਵੀਰ ਉਹਨਾਂ ਦਾ ਬਿਲਕੁਲ ਜਾਇਜ਼ ਕਰਾਤਾ, ਛਿਹੱਤਰ ਹਜ਼ਾਰ ਦੀ। ਥਣ ਦੀ ਕੁਆਲਿਟੀ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ ਆ ਜੀ।
ਇਦਾਂ ਦੀਆਂ ਤੁਹਾਨੂੰ ਪਤਾ ਬਾਹਰੋਂ ਮਿਲਦੀਆਂ ਨਹੀਂ ਇੰਨੇ ਇੰਨੇ ਦੀਆਂ, ਪੰਜਾਸੀ ਪੰਜਾਸੀ ਨੱਬੇ ਨੱਬੇ ਦੀਆਂ ਮਿਲਦੀਆਂ।
ਬਿਲਕੁਲ ਵੀਰ ਜੀ, ਬਿਲਕੁਲ ਜੀ। ਵੱਡੀ ਵੈੜ ਆ ਜੀ, ਫੁੱਲ ਕੱਦ ਆ, ਬਰੀਡ ਆ ਜੀ।
ਆਪਾਂ ਜਾਇਜ਼ ਰੇਟ ਰੱਖਿਆ ਬਿਲਕੁਲ।
ਬਿਲਕੁਲ ਜੀ, ਕੀ ਕਹਿਣਾ ਵੈੜ ਦੇ ਵੀਰ ਜੀ।
ਹਾਂਜੀ, ਬਿਲਕੁਲ ਫੁੱਲ ਬਰੀਡ ਆ ਜੀ।
ਬਿਲਕੁਲ ਜੀ, ਨਹੀਂ ਰੇਟ ਜਾਇਜ਼ ਆ ਤੁਹਾਡਾ ਵੀਰ ਜੀ, ਜਾਇਜ਼ ਰੇਟ ਹੈ ਬਿਲਕੁਲ।
ਹਾਂਜੀ ਹਾਂਜੀ।
ਆ ਗਈ ਦੂਜੇ ਨੰਬਰ ਤੇ ਜੀ।
ਇਹ ਗੱਬਣ ਜੇ ਵੈੜ।
ਅੱਛਾ, ਗੱਭਣ ਆ ਗਈ ਆ ਜੀ, ਪਹਿਲਾ ਸੂਆ।
ਹਾਂਜੀ, ਇਹ ਪਹਿਲਾਂ ਵੈੜ ਜੀ, ਪਹਿਲਾਂ ਸੂਆ ਜੀ। ਹਾਂਜੀ
ਬਿਲਕੁਲ ਜੀ, ਵੇਖੋ ਵੀਰ ਜੀ, ਚੰਗੀ ਸਾਂਭੀ ਆ ਕਿਸੇ ਵੀਰ ਨੇ, ਚੰਗੀ ਵੈੜ ਆ ਜੀ।
ਹਾਂਜੀ ਹਾਂਜੀ
ਤੋਰ ਦਿਓ ਵੀਰ ਜੀ। ਬਾਕੀ ਹੁਣੀ ਵੀ ਇਹ ਦੰਦਾਂ 'ਚ ਹਨਾ ਵੀਰ ਜੀ?
ਹਾਂਜੀ। ਦੰਦਾਂ 'ਚ ਹੋਣੀ ਜੇ ਉਦਾਂ ਵੈਸੇ ਅਸੀਂ ਵੀ ਨਹੀਂ
ਦੰਦਾ ਦੰਦਾ
ਬਿਲਕੁਲ ਜੀ।
ਜੇ ਪੁੱਟ ਕੇ ਵੇਖਿਆ ਮੂੰਹ ਇਹਦਾ, ਹੈ ਦੰਦਾਂ 'ਚ ਆ।
ਵੇਖੋ ਵੀਰ ਜੀ, ਲੇਵੇ ਦੇ ਕੀ ਕਹਿਣੇ ਆ ਵੱਛੀ ਦੇ, ਬਹੁਤ ਸ਼ਾਨਦਾਰ ਆ ਜੀ।
ਵੱਡੀ ਬੇਲ ਦੀ ਵੇਖੋ ਕਿੱਡੀ ਵੱਡੀ ਵੈੜ ਆ।
ਬਿਲਕੁਲ। ਕਿੰਨਾ ਟਾਈਮ ਲੈ ਜੂ ਵੀਰ ਜੀ ਹੁਣ?
ਇਹ ਅਜੇ ਵੀ ਵੀਰ ਜੀ ਦੋ ਚਾਰ ਹਫਤਾ ਪੰਜ ਚਾਰ ਦਿਨ ਲੈ ਹੀ ਜਾਊਗੀ, ਬਣੋ ਬੜੀ ਵੀਰ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ ਵੀਰ ਜੀ।
ਹਾਂਜੀ ਹਾਂਜੀ। ਅਜੇ ਵੇਖੋ ਹੁਣ ਅਜੇ ਲੈਂਦੀ ਪੰਜ ਚਾਰ ਦਿਨ, ਅਜੇ ਹੋਣੀ ਬੜੀ ਬਣੀ ਆ, ਅਜੇ ਹੋਰ ਲੈ ਜੂ ਟਾਈਮ।
ਬਾਕੀ ਢਿੱਲਾਂ ਬਹੁਤ ਆ ਜੀ ਬਹਾਨੇ 'ਚ, ਲੇਵਾ ਹੁਣ ਤੋਂ ਬਹੁਤ ਆ ਵੀਰ ਜੀ।
ਹਾਂਜੀ ਹਾਂਜੀ।
ਚੰਗਾ ਰਿਕਾਰਡ ਰਿਹਾ ਹੋਊਗਾ, ਯਾਨੀ ਕਿ ਤੂੰ ਪਤਾ ਕੀਤਾ ਹੋਣਾ ਇਹਦੀ ਮਾਂ ਦਾ,
ਆ ਜਿੰਨਾ ਵੀਰਾਂ ਕੋਲ ਲਈ ਉਹਨਾਂ ਕੋਲ ਸਾਰੀਆਂ ਗਾਵਾਂ ਰਿਕਾਰਡ ਵਾਲੀਆਂ ਇਹ ਜੇ।
ਇਹ ਚੰਗੇ ਦੁੱਧ ਦੇ ਹਨਾ ਜੀ।
ਹਾਂਜੀ, ਚੰਗੇ ਦੁੱਧ ਵਾਲੀਆਂ ਸੀ ਗਾਵਾਂ।
ਬਾਈ ਹੈ ਵੀ ਕ੍ਰੋਸ ਪਾਨਾ, ਦੁੱਧ ਵੀ ਇਹਦਾ ਵਧੀਆ ਹੋਊਗਾ ਹਨਾ ਜੀ।
ਸਾਹੀਵਾਲ ਜਰਸੀ, ਜਰਸੀ ਕ੍ਰੋਸ ਆ ਥੋੜੀ ਜੀ।
ਬਿਲਕੁਲ ਜੀ।
ਹਾਂਜੀ ਹਾਂਜੀ
ਬਾਕੀ ਵੀਰ ਜੀ ਕੱਦ ਵੀ ਚੰਗਾ ਆ, ਰਾਜੀ ਵੀ ਫੁੱਲ ਆ, ਚਮਕ ਵਾਲੀ ਵੈੜ ਆ, ਪਹਿਲਾ ਸੂਆ, ਚੰਗੀ ਵੈੜ ਆ ਜੀ, ਚੰਗਾ ਦੁੱਧ ਦਾ ਰਿਕਾਰਡ ਰਹੂਗੀ ਵੇ।
ਹਾਂਜੀ ਹਾਂਜੀ।
ਬਿਲਕੁਲ
ਬਿਲਕੁਲ ਬਿਲਕੁਲ ਵੀਰ ਜੀ।
ਰਾਜੀ ਬੜੀ ਆ, ਬਹੁਤ ਰਾਜੀ ਐਡੀ।
ਠੀਕ ਹੈ ਜੀ, ਬਿਲਕੁਲ ਰਾਜੀ ਫੁੱਲ ਆ।
ਦੇਖੋ ਐਡੀ ਜੰਮੀ ਪਲੀ ਵੈੜ, ਰਾਜੀ ਬਾਜੀ ਆ।
ਬਿਲਕੁਲ ਵੀਰ ਜੀ, ਕੱਦ ਵੀ ਫੁੱਲ ਆ ਹਨਾ ਜੀ।
ਹਾਂਜੀ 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 ਹਾਂਜੀ।
ਬਿਲਕੁਲ। ਕੀ ਰੇਟ ਵੀਰ ਜੀ ਕਰ ਲੈਣਾ ਇਹਦਾ?
ਵੀ ਵੇਚਣ ਨੂੰ ਤਾਂ ਵੀਰ ਜੀ ਇਦਾਂ ਦੀਆਂ ਵੈੜਾਂ ਪੈਂਹਠ ਸੱਤਰ ਦੀਆਂ ਐਵੇਂ ਵਿਕ ਜਾਂਦੀਆਂ ਨੇ। ਨਾ ਆਪਾਂ ਪੈਂਹਠ ਦੀ ਦੇਣੀ, ਨਾ ਆਪਾਂ ਸੱਠ ਦੀ ਦੇਣੀ ਹੈ, ਪਚਵੰਜਾ ਹਜ਼ਾਰ ਦੀ ਵੈੜ ਦੇ ਦੇਣੀ ਹੈ, ਪਚਵੰਜਾ ਹਜ਼ਾਰ ਦੀ ਵੈੜ ਦੇ ਦੇਣੀ ਹੈ।
ਹਾਂਜੀ ਬਿਲਕੁਲ। ਹਾਂਜੀ, ਪਚਵੰਜਾ ਹਜ਼ਾਰ ਦੀ। ਬਿਲਕੁਲ ਜਾਇਜ਼ ਰੇਟ ਵੀਰ ਜੀ, ਕਰ ਦਿਓ ਤੁਸੀਂ ਮਾਨਤਾਨ ਕਰ ਦਿਓ।
ਹਾਂਜੀ।
ਚਲ ਹੋਰ ਹਜ਼ਾਰ ਅਸੀਂ ਘੱਟ ਕਰਦੇ ਯਾਰ, ਚੁਰੰਜਾ ਹਜ਼ਾਰ ਦੀ।
ਚੁਰੰਜਾ ਹਜ਼ਾਰ ਦੀ, ਬਵੰਜਾ ਹਜ਼ਾਰ ਦੀ ਜਾਂਦੇ ਵੀਰੇ, ਦੋ ਹਜ਼ਾਰ ਹੋਰ ਜਾਣ ਦਿਓ,
ਚੱਲ ਜਾਣ
ਚੱਲ ਯਾਰ
ਤੁਹਾਡਾ ਰੇਟ ਜਾਇਜ਼ ਹੁੰਦਾ।
ਤੂੰ ਵੀਰ ਦਾ ਕਹਿ ਤਾਂ ਬਵੰਜਾ ਦੀ ਦੇ ਦਾਂਗੇ।
ਰਹਿਣ ਦੇ ਯਾਰ, ਕੋਈ ਨੀ, ਜਾਨ।
ਬਿਲਕੁਲ ਜੀ।
ਐਡੀ ਵੈੜ ਕੋ ਬਵੰਜਾ ਹਜ਼ਾਰ ਦੀ ਦਿੰਦਾ ਨਹੀਂ ਵੀਰ।
ਨਹੀਂ ਬਿਲਕੁਲ ਬਿਲਕੁਲ, ਨਹੀਂ ਰੇਟ ਤੁਹਾਡੇ ਵੀਰ ਜੀ ਜਾਇਜ਼ ਆ, ਤਾਂ ਹੀ ਘਟਾਈਦੇ ਆ। ਤੁਸੀਂ ਚਲੋ ਲੰਮੇ ਟਾਈਮ ਤੋਂ ਕੰਮ ਕਰਦੇ ਹੋ ਹਨਾ ਜੀ, ਤੁਹਾਨੂੰ ਪਰਖਿਆ ਪਸ਼ੂ ਦੀ ਤੇ।
ਹਾਂਜੀ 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 ਹਾਂਜੀ। ਆਹ ਤਾਂ ਹੁਣ ਸ਼ੌਂਕ ਜਿਹਾ ਜਾਗਿਆ, ਵੀਰ ਵੀ ਆਂਦਾ ਬਣਾਈਏ ਵੀਡੀਓ ਆਪਾਂ, ਉਹਦਾ ਮਾਲ ਤਾਂ ਉਦਾਂ ਨਹੀਂ ਖਲੋਂਦਾ।
ਬਿਲਕੁਲ ਬਿਲਕੁਲ, ਨਹੀਂ ਵਧੀਆ ਗੱਲ ਆ ਹਨਾ ਜੀ।
ਹਾਂਜੀ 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 ਹਾਂਜੀ।
ਚਲੋ ਕੋਈ ਵੀਰ ਦੂਰ ਦਾ ਹੋਊਗਾ, ਉਹਨੂੰ ਵੀ ਪਸ਼ੂ ਜਾਇਜ਼ ਮਿਲੂਗਾ ਹਨਾ ਜੀ। ਤੁਸੀਂ ਲੰਮੇ ਟਾਈਮ ਤੋਂ ਕੰਮ ਕਰਦੇ ਹੋ ਪਸ਼ੂ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ। ਜੇ ਕੋਈ ਜੋੜਾ ਪਾਏਗਾ ਵੀਰ ਜੀ, ਉਹਦੇ ਵਿੱਚ ਥੋੜੀ ਬਹੁਤੀ ਹੋਰ ਰਿਆਇਤ ਹੋ ਜਾਏਗੀ।
ਬਿਲਕੁਲ ਜੀ, ਤੁਹਾਨੂੰ ਪਰਖਿਆ ਪਸ਼ੂ ਦੀ, ਤੁਸੀਂ ਜਾਇਜ਼ ਲੈ ਕੇ ਆਉਂਦੇ ਹੋ ਹਨਾ ਘਰਾਂ 'ਚੋਂ ਪਸ਼ੂ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਬਾਕੀ ਵੱਡੀ ਵੈੜ ਆ ਵੀਰ ਜੀ, ਰੇਟ ਤੁਹਾਡਾ ਜਾਇਜ਼ ਆ, ਬਵੰਜਾ ਹਜ਼ਾਰ ਦੀ ਵੈੜ ਆ, ਚੰਗੀ ਟੌਪ ਕਲਾਸ ਆ, ਢਿੱਲਾਂ ਹਜੇ ਵੀ ਬਹੁਤ ਆ ਬਹਾਨੇ 'ਚ।
ਹਾਂਜੀ
ਬਾਕੀ ਕਰੋਸ ਪਾਨਾ, ਦੁੱਧ ਨੂੰ ਚੰਗੀ ਰਹੂਗੀ ਜੀ।
ਹਾਂਜੀ ਹਾਂਜੀ।
ਬਿਲਕੁਲ ਜੀ। ਹਾਂਜੀ ਆ ਗਈ ਆ,
ਜੇ ਕੋਈ ਆਹ ਆ ਗਈ ਵੀਰ ਜੀ ਸੂਈ।
ਦੂਰੋਂ ਆਏਗਾ ਵੀਰ, ਸਤਿ- ਅਹ ਸਤਿਕਾਰ ਪੂਰਾ ਕਰਾਂਗੇ।
ਕੋਈ ਮਾਨ ਤਾਨ ਕਰਿਓ ਹਨਾ ਜੀ।
ਹਾਂ, ਫੁੱਲ ਫੁੱਲ ਮਾਨਤਾਨ ਕਰਾਂਗੇ।
ਹਾਂਜੀ ਹਾਂਜੀ, ਜਰੂਰ ਜਰੂਰ ਵੀਰ ਜੀ, ਜਿਹੜਾ ਦੂਰੋਂ ਵੀਰ ਚਾ ਭਰਾ ਚੱਲ ਕੇ ਆਏਗਾ, ਜਰੂਰ ਮਾਨ ਸਤਿਕਾਰ ਕਰਾਂਗੇ।
ਬਿਲਕੁਲ ਜੀ, ਜ਼ਰੂਰ ਮਾਨ ਤਾਨ ਕਰਿਓ ਕੋਈ ਹਨਾ ਜੀ।
ਇਹ ਵੀ ਵੈੜ ਵੀਰ ਜੀ ਸੂਈ ਜੇ, ਇਹ ਇਹ ਵੀ ਕੱਲ ਦੀ ਸੂਈ ਜੇ।
ਇਹ ਸੂਈ ਆ ਵੈੜ। ਅੱਛਾ, ਬੱਚਾ
ਇਹ ਇਹਦਾ ਆ ਬੱਚਾ ਇਹਦੇ ਮਗਰ ਵੀ ਬੱਚਾ ਹੀ ਜੇ।
ਇਹਦਾ ਬੱਚਾ ਆ ਗਿਆ, ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਵੀ ਵੀਰ ਜੀ ਕੱਲ ਦੀ ਸੂਈ ਆ, ਚੰਗੀ ਵੈੜ ਆ।
ਫੁੱਲ ਕੱਦ ਵਜਨ ਵਾਲੀ।
ਬਿਲਕੁਲ ਜੀ, ਲੰਮੀ ਬੇਲ ਫੁੱਲ ਆ, ਕੱਦ ਵੀ ਬਹੁਤ ਸ਼ਾਨਦਾਰ ਲੱਗਿਆ, ਲੇਵੇ ਦੀਆਂ ਕੀ ਕਹਿਣੀਆਂ। ਵੇਖੋ ਵੀਰ ਜੀ, ਚੰਗੀ ਵੈੜ ਆ ਜੀ।
ਫੁੱਲ ਚਮਕਾ, ਲੰਮੀ ਬੇਲ ਆ। ਵੀਰ ਜੀ, ਇਹਦਾ ਕਿੰਨਾ ਕੁ ਰਿਕਾਰਡ ਰਿਹਾ ਦੁੱਧ ਦਾ ਵੈੜ ਦਾ?
ਇਹ ਵੀਰ ਜੀ ਪਹਿਲਾਂ ਨੇ ਤਾਂ ਉਹ ਘਰ ਵਾਲੇ ਤਾਂ ਆਂਦੇ ਵੀਹ ਲੀਟਰ ਚੋਇਆ ਅਸੀਂ।
ਅੱਛਾ, ਵੀਹ ਲੀਟਰ ਦੀ ਚਵਾਈ ਕਰਾਈ ਹੈ ਜੀ।
ਹਾਂਜੀ ਹਾਂਜੀ, ਪਰ ਅਸੀਂ ਐਵੇਂ ਝੂਠੀਆਂ ਗਰੰਟੀਆਂ ਨਹੀਂ ਦੇਣੀਆਂ।
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ,
ਥਣ ਥੁਣ ਦੀ ਕੁਆਲਿਟੀ ਬਹੁਤ ਚੰਗੀ ਹੈ ਜੀ।
ਵਧੀਆ ਵਧੀਆ ਵੀਰ ਜੀ, ਥਾਣ ਵੇਖੋ ਕਿੱਡਾ ਵਧੀਆ ਚਵਾਈ ਵਾਲਾ, ਵੱਡੀ ਵੈੜ ਆ।
ਬਿਲਕੁਲ ਜੀ। ਚਵਾਈ ਵੀਰ ਜੀ ਇੱਕ ਨੰਬਰ।
ਹਾਂਜੀ, ਚਾਰ ਚਵਾਈ ਇੱਕ ਨੰਬਰ ਵੀਰ ਜੀ, ਚਵਾਈ ਇੱਕ ਨੰਬਰ।
ਬਿਲਕੁਲ ਜੀ, ਥਣ ਵੀ ਬਹੁਤ ਸਪੈਸ਼ਲ ਲੱਗਿਆ ਜੀ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ,
ਅਜੇ ਕੱਲ ਦੀ ਸੂਈ ਜੇ ਵੀ ਤੇ ਬਾਰਾਂ ਤੇ ਤੇਰਾਂ ਲੀਟਰ ਬੋਲਾ ਹੀ ਜੇ ਅਜੇ।
ਬਿਲਕੁਲ ਬਿਲਕੁਲ। ਅੱਛਾ, ਇਹ ਬੋਲਾ ਖਾਣੀ, ਹਾਂਜੀ, ਬੋਲਾ ਹੀ ਹਾਂਜੀ, ਹਨਾ।
ਹਾਂਜੀ, ਬੋਲਾ ਹੀ ਬੋਲਾ ਤੇ ਭੈਣੂ ਕਰ ਦੋ।
ਠੀਕ ਹੈ, ਠੀਕ ਹੈ ਵੀਰ ਜੀ। ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਚੰਗੀ ਵੈੜ ਆ ਜੀ, ਚੰਗੀ ਆ, ਸ਼ਾਨਦਾਰ ਆ ਜੀ।
ਹਾਂਜੀ ਹਾਂਜੀ
ਬਿਲਕੁਲ। ਵੀਰ ਜੀ, ਕੀ ਮੁੱਲ ਕਰ ਲੈਣਾ ਵੈੜ ਦਾ?
ਜੀ, ਕਰਨ ਭਾਵੇਂ ਪਝੱਤਰ ਕਰੀ ਜਾਈਏ, ਸੱਤਰ ਕਰੀ ਜੀ, ਆਪਣਾ ਕੰਮ ਉਹ ਨਹੀਂ ਹੈਗਾ। ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਆਪਾਂ ਜਾਇਜ਼ ਲਈਆਂ ਤੇ ਜਾਇਜ਼ ਹੀ ਦੇਣੀਆਂ ਨੇ।
ਬਿਲਕੁਲ, ਹਾਂਜੀ
ਮੁੱਲ ਇਹਦਾ ਪੈਂਹਠ ਜੇ,
ਹਾਂਜੀ।
ਦੋ ਘੱਟ ਕਰ ਦਾਂਗੇ ਪੈਂਹਠ ਚੋਂ, ਤਰੇਹਠ ਦੀ ਦੇ ਦਾਂਗੇ।
ਤਰੇਹਠ ਦੀ ਵੀਰ ਜੀ ਕਰ ਦੋ ਹੋਰ।
ਹਾਂਜੀ,
ਹੋਰ ਹਜ਼ਾਰ ਘੱਟ ਕਰ ਦਾਂਗੇ, ਬਾਹਠ ਦੇ ਦੇ।
ਬਾਹਠ, ਪੂਰੇ ਸੱਠ ਦੀ ਜਾਣ ਦੋ।
ਚਲੋ ਕਹਿ ਤਾ ਤੁਸੀਂ ਜਾਂ ਦੋ ਜਾਂ ਦੋ
ਜਾਣ ਦੇ ਯਾਰ ਕੋਈ।
ਬਿਲਕੁਲ ਜੀ।
ਪੂਰੇ ਸੱਠ ਦੀ ਹਾਂ ਨਾ ਜੇ ਹੁਣ ਇਹ
ਵੇਖੋ ਵੀਰ ਜੀ, ਚੰਗੀ ਵੈੜ ਆ, ਲੰਮੀ ਬੇਲ, ਥਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਆ, ਤਾਜੀ ਸੂਈ ਆ ਬਿਲਕੁਲ ਹੀ।
ਤਾਜੀ ਸੂਈ ਸਵਾਈ। ਹਾਂਜੀ ਹਾਂਜੀ ਹਾਂਜੀ, ਦੋਵੇਂ ਸੱਠ ਦੀ ਹਾਂ ਨਾ ਜੇ ਹੁਣ ਹੁਣ ਬਸ ਇਹ ਸੇਵਾ ਵਾਲਾ ਕੰਮ ਹੀ ਜੇ ਯਾਰ ਕਾ।
ਸੱਠ ਦੀ ਬਿਲਕੁਲ ਨਹੀਂ, ਜਾਇਜ਼ ਰੇਟ ਆ, ਜਾਇਜ਼ ਰੇਟ ਆ, ਜਾਇਜ਼ ਰੇਟ ਆ ਤੁਹਾਡਾ।
ਹਾਂਜੀ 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 ਹਾਂਜੀ,
ਬਾਕੀ ਬਿਲਕੁਲ ਤੋਰੋ, ਇੱਕ ਵਾਰੀ ਫੇਰ ਵਿਖਾ ਦਈਏ ਇਹਦਾ ਤੋਰਾ ਵੀਰ ਜੀ। ਵੇਖੋ ਵੀਰ ਜੀ, ਸੱਠ ਹਜ਼ਾਰ ਦੀ ਵੈੜ ਆ, ਲੰਮੀ ਬੇਲ, ਕੋਈ ਵੀਰ ਦੂਰੋਂ ਚੱਲ ਕੇ ਆਊਗਾ ਪਸੰਦ ਜ਼ਰੂਰ ਆਊਗੀ।
ਤੋ
ਥਣ ਵੀ ਬਹੁਤ ਸਪੈਸ਼ਲ ਲੱਗਿਆ, ਕਿ ਇਹ ਗੱਲੋਂ ਨਹੀਂ ਖੁੰਝੀ ਵੀਰ ਜੀ। ਰੇਟ ਵੀ ਬਿਲਕੁਲ ਜਾਇਜ਼ ਆ ਗਿਆ ਜੋ, ਲੰਮੀ ਬੇਲ ਆ ਗਈ ਆ, ਰਿਕਾਰਡ ਵੀ ਚੰਗਾ, ਉੱਤੋਂ ਵੀ ਗਾਡਰ ਵਾਂਗੂ ਸਿੱਧੀ ਆ, ਜਾਇਜ਼ ਰੇਟ ਆ। ਲੈ ਆਓ ਵੀਰ ਜੀ, ਲੈ ਆਓ।
ਵੇਖੋ ਕਿੱਡੀ ਵੱਡੀ ਵੈੜ ਆ।
ਬਿਲਕੁਲ ਤੋਰ ਦੋ ਵੀਰ ਜੀ, ਤੋਰ ਦੋ।
ਕੱਦ ਵੇਖ ਲਓ, ਸਾਰੀਆਂ ਵੈੜਾਂ ਦੇ ਮੇਰੇ ਮੇਰੇ ਜਿੱਡੇ ਆ।
ਬਿਲਕੁਲ ਜੀ, ਬਿਲਕੁਲ ਜੀ, ਜਾਇਜ਼ ਰੇਟ ਆ ਵੀਰ ਜੀ।
ਆਖੋ ਕਿੱਥੇ ਕੱਦ ਆਉਣਾ, ਆਖੋ ਮੇਰੇ ਮੋਢਿਆਂ ਬਰਾਬਰ ਕੱਦ ਆਉਣਾ ਵੈੜ ਦਾ, ਇਹਦਾ ਵੀ ਤੇ ਇਹਦਾ ਵੀ ਆਖੋ।
ਬਾਕੀ ਸਾਰੇ ਵੀਰਾਂ ਨੂੰ ਬਿਲਕੁਲ ਵੀਰ ਜੀ, ਨਹੀਂ ਕੱਦ ਫੁੱਲ ਆ, ਤਿੰਨਾਂ ਵੈੜਾਂ ਦੇ ਕੱਦ ਫੁੱਲ ਆ ਜੀ, ਲੰਮੀਆਂ ਬੇਲਾਂ ਨੇ, ਚੰਗੀਆਂ ਚੰਗੀਆਂ ਵੈੜਾਂ ਨੇ।
ਬਿਲਕੁਲ, ਤਿੰਨਾਂ ਵੈੜਾਂ ਦੇ ਫੁੱਲ ਕੱਦ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਬਾਕੀ ਸਾਰੇ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰ ਜੀ ਤੁਸੀਂ ਵੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਆਓ, ਆ ਕੇ ਆਪਣੀ ਚਵਾਈ ਕਰੋ, ਪਾਸ ਕਰੋ, ਤੁਹਾਡਾ ਆਪ ਦਾ ਫਰਜ਼ ਬਣਦਾ ਜੀ, ਹਨਾ ਵੀਰ ਜੀ?
ਹਾਂਜੀ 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 ਵੀਰ ਜੀ,
ਬਿਲਕੁਲ ਜੀ। ਹਾਂਜੀ, ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਬਲਰਾਜ ਸਿੰਘ, ਪਿੰਡ ਸੀੜਾ ਜੇ, ਨੱਬੇ ਚਾਰ ਚੌਦਾਂ ਇਕਤਾਲੀ ਤਿੰਨ ਚੁਰਾਨਵੇਂ ਨੰਬਰ ਜੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਆਪਾਂ ਨੂੰ ਨੇੜੇ ਪੈਂਦਾ ਧਿਆਨਪੁਰ ਕੋਟਲੀ ਵੀ, ਕਾਲਾ ਅਫਗਾਨਾ ਤੇ ਘਣੀਏ ਕੇ ਬਾਂਗਰ, ਤੇ ਤਿੰਨੇ ਪਿੰਡ ਲਾਗੇ ਪੈਂਦੇ ਜੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ।